ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਨਸ ਭਰਿਆ ਆਣਿਆ, ਮਾਨਸ ਭਰਿਆ ਆਏ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਆਪਣਾ ਪਰਾਇਆ ਨਾ ਪਛਾਨਈ, ਖਸਮਹੁ ਧੱਕੇ ਖਾਏ। ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ। ਝੂਠਾ ਮਧ ਮੂਲ ਨਾ ਪੀਚਈ, ਜੇ ਕਾ ਪਾਰ ਵਸਾਏ। ਨਾਨਕ ਨਦਰੀ ਸੱਚ ਮਧ ਪਾਈਐ, ਸਤਿਗੁਰ ਮਿਲੈ ਜਿਸ ਆਏ। ਸਦਾ ਸਾਹਿਬ ਕੈ ਰੰਗ ਰਹੈ, ਮਹਿਲੀ ਪਾਵੈ ਥਾਉ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਗੋਦ ਅੰਦਰ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ।
ਸਤਿਗੁਰਾਂ ਦੀ ਅਪਾਰ ਬੇਅੰਤ ਬਖਸ਼ਿਸ਼, ਰਹਿਮਤ, ਤਿੰਨਾਂ ਦੇ ਸਦਕੇ ਆਪਾਂ ਗੁਰੂ ਦੀ ਗੋਦ, ਗੁਰੂ ਦੇ ਸਨਮੁਖ ਸਜ ਬੈਠੇ ਹਾਂ। ਆਪ ਜੀ ਨੇ ਜੋ ਸ਼ਬਦ ਸਰਵਣ ਕੀਤਾ ਹੈ, ਤੀਸਰੀ ਜੋਤ ਧੰਨ ਸ੍ਰੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰ ਫਤਿਹ ਪ੍ਰਵਾਨ ਕਰਿਓ ਜੀ। ਸਰਬੱਤ ਮਾਈ ਭਾਈ ਗੁਰ ਫਤਿਹ ਨਾਲ ਸਾਂਝ ਪਾਓ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਜੀ ਦਾ ਅੱਜ ਦਾ ਪਾਵਨ ਸ਼ਬਦ ਗੁਰਮੁਖ ਪਿਆਰਿਓ, ਜੋ ਕਿ ਆਪਾਂ ਇੱਕ ਦਿਨ ਪਿਛਲੇ ਦੀਵਾਨਾਂ ਵਿੱਚ ਵੀ ਬੇਨਤੀ ਕੀਤੀ ਸੀ ਨਸ਼ੇ ਪ੍ਰਤੀ, ਔਰ ਉਹ ਨਸ਼ਾ ਦਾਰੂ ਦਾ, ਸ਼ਰਾਬ ਦਾ, ਜਿਹੜਾ ਮਨੁੱਖ ਨੇ ਆਪਣਾ ਸ਼ੈਤਾਨੀ ਦਿਮਾਗ ਲਾ ਕੇ ਦਾਰੂ ਸ਼ਰਾਬ ਬਣਾਈ। ਔਰ ਸਤਿਗੁਰਾਂ ਨੇ ਬਾਣੀ ਅੰਦਰ ਸਿੱਧਾ ਸਿੱਧਾ ਉਹ ਪੀਣ ਤੋਂ ਗੁਰਸਿੱਖਾਂ ਨੂੰ ਵਰਜਿਆ, ਮਨਾਹੀ ਕੀਤੀ। ਸੋ ਸਾਡੇ ਤੇ ਮੈਂ ਬੇਨਤੀ ਕਰ ਦੇਵਾਂ, ਸਾਡੇ ਵਿੱਚੋਂ ਹੀ ਮਾਫ ਕਰ ਦੇਣਾ, ਇਹਨੂੰ ਰਤਨੀ ਕਹਿ ਕੇ ਛਕੀ ਜਾਂਦੇ ਨੇ। ਕਹਿੰਦੇ ਜੀ ਦੇਵਤਿਆਂ ਨੇ ਰਿੜਕਿਆ ਸੀ, ਉਹਦੇ ਵਿੱਚੋਂ ਇੱਕ ਇਹ ਵੀ ਭੰਡਾਰਾ ਨਿਕਲਿਆ ਤੇ ਸਾਡੇ ਵੀ ਛਕੀ ਜਾਂਦੇ ਨੇ, ਇਹ ਰਤਨੀ ਆ।
ਮੈਨੂੰ ਲੱਗਦਾ ਵੀ ਜਦੋਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਹੀ ਇਹ ਸ਼ਬਦ ਰਾਹੀਂ ਵਰਜਿਆ ਗਿਆ, ਲਿਖਿਆ ਗਿਆ ਕਿ ਨਹੀਂ ਪੀਣੀ ਚਾਹੀਦੀ, ਤਾਂ ਖਾਸ ਕਰਕੇ ਸਿੱਖਾਂ ਵਾਸਤੇ ਤੇ ਬੜੀ ਵੱਡੀ ਹਦਾਇਤ ਹੋਣੀ ਚਾਹੀਦੀ ਆ। ਪਰ ਸਾਡੀਆਂ ਪੰਥਕ ਸਰਕਾਰਾਂ ਵੀ ਰਹੀਆਂ, ਲੰਮੇਰਾ ਸਮਾਂ ਉਹਨਾਂ ਨੇ ਰਾਜ ਕੀਤਾ। ਗੁਰਮੁਖ ਪਿਆਰਿਓ, ਤੁਸੀਂ ਨਾ ਕੁਰੂਕਸ਼ੇਤਰ ਦੀ ਧਰਤੀ ਤੇ ਜਾਓਗੇ ਨਾ ਜਦੋਂ ਕਿਤੇ, ਕੁਰੂਕਸ਼ੇਤਰ, ਤੇ ਕੁਰੂਕਸ਼ੇਤਰ ਦੇ ਵਿੱਚ ਤੁਹਾਨੂੰ ਸ਼ਹਿਰ ਦੇ ਵਿੱਚ ਵਿੱਚ ਕਿਤੇ ਠੇਕਾ ਨਹੀਂ ਮਿਲੂਗਾ। ਸ਼ਹਿਰ ਦੇ ਵਿੱਚ ਨਾ ਠੇਕਾ, ਨਾ ਮੀਟ ਵਾਲਾ ਖੋਖਾ। ਹਰਿਦੁਆਰ ਤੁਸੀਂ ਕਿਤੇ ਗਏ ਹੋਵੋ, ਜੇ ਕਿਤੇ ਸਬੱਬ ਬਣਿਆ, ਤੇ ਹਰਿਦੁਆਰ ਦੇ ਵਿੱਚ ਵੀ ਤੁਹਾਨੂੰ ਕਿਤੇ ਸ਼ਹਿਰ ਦੇ ਵਿੱਚ ਸ਼ਰਾਬ ਵਾਲਾ ਠੇਕਾ ਤੇ ਮੀਟ ਵਾਲਾ ਖੋਖਾ ਨਹੀਂ ਮਿਲੂਗਾ, ਦੁਕਾਨ ਨਹੀਂ ਮਿਲੂਗੀ। ਇਸੇ ਤਰ੍ਹਾਂ ਹੋਰ ਵੀ ਬਹੁਤ ਸ਼ਹਿਰ ਨੇ ਜਿਨ੍ਹਾਂ ਨੂੰ ਪਵਿੱਤਰ ਦਰਜਾ ਦਿੱਤਾ ਗਿਆ ਸ਼ਹਿਰ ਦਾ, ਤੇ ਉਹਨਾਂ ਸ਼ਹਿਰਾਂ ਦੇ ਵਿੱਚ ਇਹਨਾਂ ਚੀਜ਼ਾਂ ਦੀ ਮਨਾਹੀ ਆ, ਸ਼ਰਾਬ ਦੀ ਖਾਸ ਕਰਕੇ। ਸਾਡੇ ਇਤਿਹਾਸਕ ਸ਼ਹਿਰ ਨੇ ਜਿਵੇਂ ਅਨੰਦਪੁਰ ਸਾਹਿਬ ਇਤਿਹਾਸਕ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਅੰਮ੍ਰਿਤਸਰ, ਤਲਵੰਡੀ ਆਦਿ ਹੋਰ ਵੀ ਅਨੇਕਾਂ ਹੀ ਇਤਿਹਾਸਕ ਸ਼ਹਿਰ, ਤਰਨਤਾਰਨ ਸਾਹਿਬ, ਗੋਇੰਦਵਾਲ ਸਾਹਿਬ, ਕਾਫੀ। ਪਿਛਲੇ ਸਮੇਂ ਤੋਂ ਇਹਨਾਂ ਚੀਜ਼ਾਂ ਦੀ ਮੰਗ ਵੀ ਉੱਠਦੀ ਰਹੀ, ਬੁੱਧੀਜੀਵ ਮੰਗ ਵੀ ਰੱਖਦੇ ਰਹੇ ਵੀ ਇਹਨਾਂ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਦਰਜਾ ਦਿੱਤਾ ਜਾਵੇ। ਹਾਂ, ਜਿਹਨੇ ਪੀਣੀ ਉਹਨੇ ਪੀਣੀ ਆ, ਪਰ ਗੁਰੂ ਘਰ ਦੇ ਲਾਗੇ ਇਹ ਨਾ ਹੋਵੇ, ਨਾ ਠੇਕਾ ਤੇ ਨਾ ਮੀਟ ਵਾਲੀ ਦੁਕਾਨ ਨਹੀਂ ਹੋਣੀ ਚਾਹੀਦੀ। ਸ਼ਹਿਰ ਨੂੰ ਪਵਿੱਤਰ ਦਰਜੇ ਦਾ ਦਰਜਾ ਦਿੱਤਾ ਜਾਣਾ ਚਾਹੀਦਾ। ਤੇ ਅਫਸੋਸ ਇਸ ਗੱਲ ਦਾ ਵੀ ਭਾਵੇਂ ਸਾਡੀਆਂ ਸਰਕਾਰਾਂ ਵੀ ਰਹੀਆਂ, ਸਾਡੇ ਹੱਥ ਵਿੱਚ ਰਾਜ ਭਾਗ ਵੀ ਰਿਹਾ, ਪਰ ਅਸੀਂ ਆਪਣੇ ਸ਼ਹਿਰਾਂ ਨੂੰ ਪਵਿੱਤਰ ਦਰਜਾ ਨਹੀਂ ਦੇ ਸਕੇ। ਆਪਣੇ ਸ਼ਹਿਰਾਂ ਨੂੰ, ਇਤਿਹਾਸਕ ਸ਼ਹਿਰਾਂ ਨੂੰ ਪਵਿੱਤਰ ਦਰਜਾ ਨਹੀਂ ਦੇ ਸਕੇ। ਅੰਮ੍ਰਿਤਸਰ ਤੁਸੀਂ ਜਾਵੋਗੇ ਤੇ ਅੰਮ੍ਰਿਤਸਰ ਤੁਹਾਨੂੰ ਸ਼ਹਿਰ ਦੇ ਵਿੱਚ ਹੀ ਅਨੇਕਾਂ ਹੀ ਸੈਂਕੜੇ ਠੇਕੇ ਮਿਲ ਜਾਣਗੇ, ਸੈਂਕੜੇ ਮੀਟ ਦੀਆਂ ਦੁਕਾਨਾਂ ਮਿਲ ਜਾਣਗੀਆਂ। ਅਸੀਂ ਇੱਕ ਅੰਮ੍ਰਿਤਸਰ ਨੂੰ ਵੀ ਪਵਿੱਤਰ ਦਰਜਾ ਨਹੀਂ ਦੇ ਸਕੇ। ਬਾਕੀ ਤੇ ਗੱਲ ਦੂਰ ਦੀ ਰਹਿ ਗਈ। ਹਾਲਾਂਕਿ ਇਹ ਨਹੀਂ ਆਪਾਂ ਕਹਿ ਸਕਦੇ ਵੀ ਸਾਡੇ ਹੱਥ ਵਿੱਚ ਕੁਝ ਨਹੀਂ ਆਇਆ ਸੀ, ਸਾਡੀ ਸਰਕਾਰ ਹੈ ਨਹੀਂ, ਸਾਡੀਆਂ ਪੰਥਕ ਸਰਕਾਰਾਂ ਵੀ ਰਹੀਆਂ, ਅਸੀਂ ਤਾਂ ਵੀ ਨਹੀਂ ਦੇ ਸਕੇ। ਅਫਸੋਸ ਇਸ ਗੱਲ ਦਾ। ਜਦੋਂ ਸਾਨੂੰ ਗੁਰੂ ਗੁਰਬਾਣੀ ਅੰਦਰ ਲਿਖਤੀ ਤੀ ਪਾਤਸ਼ਾਹ ਸਾਨੂੰ ਕਹਿ ਗਏ ਵੀ ਨਾ ਭਾਈ, ਇਹ ਨਹੀਂ, ਇਹ ਪਦਾਰਥ ਜਿਹੜਾ ਵਾ ਤੇਰੇ ਵਾਸਤੇ ਖਤਰਨਾਕ ਆ ਤੇ ਨਹੀਂ ਛਕਣਾ, ਤੂੰ ਨਹੀਂ ਖਾਣਾ। ਉੱਥੇ ਸਾਨੂੰ ਤੇ ਸਾਡੇ ਜਿਹੜੇ ਬੁੱਧੀਜੀਵੀ ਨੇ, ਸਾਡੇ ਗਿਆਨੀ ਨੇ, ਉਹਨਾਂ ਨੂੰ ਬੜੇ ਧਿਆਨ ਦੇ ਨਾਲ ਇਹਦੇ ਤੇ ਗੌਰ ਕਰਨੀ ਚਾਹੀਦੀ ਆ, ਸੋਚਣਾ ਚਾਹੀਦਾ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਹ ਚੀਜ਼ ਤੋਂ ਸਾਨੂੰ ਵਰਜ ਰਹੇ ਨੇ। ਆਖੋ ਸਤਿਨਾਮ। ਵਰਜ ਰਹੇ ਨੇ, ਡੱਕ ਰਹੇ ਨੇ। ਉੱਥੇ ਸਾਨੂੰ ਇੱਥੇ ਬੜਾ ਧਿਆਨ ਦੇਣ ਦੀ ਲੋੜ ਆ। ਅਸੀਂ ਸਗੋਂ ਇਹਨਾਂ ਚੀਜ਼ਾਂ ਵੱਲੇ ਧਿਆਨ ਨਹੀਂ ਦਿੰਦੇ, ਸਾਡੇ ਤੇ ਹੋਰ ਹੋਰ ਹੀ ਨਹੀਂ ਆ। ਪਿਛਲੇ 3-4 ਦਿਨ ਹੋ ਗਏ ਆ ਵੀ ਸ਼ਹੀਦੀ ਦਿਨ ਚੱਲਦੇ ਆ ਤੇ ਮੈਂ ਦੇਖ ਰਿਹਾ ਸੀਗਾ, ਉਹ ਲੜਾਈਆਂ ਝਗੜੇ ਸਾਡੇ ਇਹ ਪਏ ਹੋਏ ਨੇ। ਸਾਡੀ ਇੱਕ ਸਤਿਕਾਰਯੋਗ ਭੈਣ ਆ ਬੀਬੀ ਦਲੇਰ ਕੌਰ ਢਾਡੀ, ਸ਼ਾਇਦ ਤੁਸੀਂ ਨਾਮ ਸੁਣਿਆ ਹੋਣਾ, ਬਹੁਤ ਵਧੀਆ ਪ੍ਰਚਾਰਕ ਆ। ਤੇ ਉਹ ਕਲਗੀ ਤੋੜੇ ਤੋਂ ਉਹਨਾਂ ਨੂੰ ਟੋਕਿਆ ਸਟੇਜ ਦੇ ਉੱਪਰ ਵੀ ਨਹੀਂ, ਕੁਝ ਲਿਖਤਾਂ ਕਹਿੰਦੀਆਂ ਨੇ ਵੀ ਕਲਗੀ ਤੋੜਾ ਭਾਈ ਸੰਗਤ ਸਿੰਘ ਨੂੰ ਦਿੱਤਾ, ਕੁਝ ਲਿਖਤਾਂ ਕਹਿੰਦੀਆਂ ਨੇ ਨਹੀਂ ਜੀ, ਕਲਗੀ ਤੋੜਾ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ। ਇਹੋ ਲੜਾਈ ਚੱਲੀ ਜਾਂਦੀ, ਇਹੋ ਝਗੜਾ ਚੱਲੀ ਜਾਂਦਾ। ਖੈਰ, ਅਸੀਂ ਗੁਰੂ ਕਿਰਪਾ ਕਰੇ ਵੀ ਗੱਲ ਤੇ ਸਾਨੂੰ ਅਸੀਂ ਆਪਣਾ ਜੀਵਨ ਸਵਾਰਨਾ ਸੀ ਜੀ, ਉੱਥੋਂ ਤੱਕ ਅਜੇ ਤੱਕ ਅਸੀਂ ਨਹੀਂ ਪਹੁੰਚੇ। ਅਸੀਂ ਕੀ ਕਰਨਾ ਸੀ? ਅਸੀਂ ਉਹਨਾਂ ਦੇ ਜੀਵਨ ਤੋਂ ਸੇਧ ਲੈਣੀ ਸੀ, ਉਹਨਾਂ ਵਰਗਾ ਜੀਵਨ ਅਸੀਂ ਆਪਣਾ ਵੀ ਜੀਵਨ ਬਣਾਉਣਾ ਸੀ। ਆਖੋ ਸਤਿਨਾਮ। ਮੇਰੇ ਪਾਤਸ਼ਾਹ ਜੀ ਹੁਣ ਅੱਜ ਦੇ ਪਾਵਨ ਸ਼ਬਦ ਅੰਦਰ ਕੀ ਫਰਮਾਨ ਕਰਦੇ ਨੇ, ਸਾਨੂੰ ਕੀ ਸਮਝਾਉਣਾ ਚਾਹੁੰਦੇ ਨੇ? ਮਾਨਸ ਭਰਿਆ ਆਣਿਆ ਮਾਨਸ ਭਰਿਆ ਆਏ। ਕਹਿੰਦੇ ਭਾਈ ਆ ਜਿਹੜਾ ਤੇਰਾ ਸਰੀਰ ਹੈ ਨਾ, ਇਹ ਇੱਕ ਮੱਟ ਆ, ਇਹ ਇੱਕ ਭਾਂਡਾ। ਜਿਹੜਾ ਮਨੁੱਖ ਦਾ ਸਰੀਰ ਹੈ, ਮਨੁੱਖ ਇਹ ਸ਼ਰਾਬ ਦੇ ਨਾਲ ਹੀ ਭਰਿਆ ਹੋਇਆ ਇੱਕ ਭਾਂਡਾ ਲਿਆਉਂਦਾ, ਜਿਸ ਵਿੱਚ ਹੋਰ ਆ ਕੇ ਪਿਆਲਾ ਭਰ ਲੈਂਦਾ। ਤੇ ਉਹ ਪਿਆਲਾ ਸ਼ਰਾਬ ਦਾ ਭਰਿਆ ਹੋਇਆ ਪਿਆਲਾ ਜਿਹੜਾ ਉਹ ਪੀਣਾ ਕਰਦਾ। ਪਰ ਸਤਿਗੁਰੂ ਫਰਮਾਨ ਕਰਦੇ ਨੇ, ਕਹਿੰਦੇ ਭਾਈ ਨਹੀਂ, ਇਹ ਕਿਉਂ ਨਹੀਂ ਪੀਣੀ ਭਲਾ? ਆਖੋ ਸਤਨਾਮ। ਕਹਿੰਦੇ ਤਾਂ ਨਹੀਂ ਪੀਣੀ, ਜਿਤ ਪੀਤੈ ਮਤ ਦੂਰ ਹੋਏ। ਇਹਦੇ ਪੀਣ ਦੇ ਨਾਲ ਪਾਤਸ਼ਾਹ ਕਹਿੰਦੇ ਮਤ ਦੂਰ ਹੋ ਜਾਂਦੀ ਹੈ। ਇਹਦੇ ਪੀਣ ਦੇ ਨਾਲ ਕੀ ਹੁੰਦਾ ਜੀ? ਮਤ ਦੂਰ ਹੋ ਜਾਂਦੀ ਹੈ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਬਰਲ, ਬਰਲ ਮੀਨਜ਼ ਝੱਲਾਪਨ, ਕਮਲਾਪਨ। ਹੁਣ ਵੇਖੋ, ਇਹ ਚੀਜ਼ਾਂ ਸਮਝਣ ਵਾਲੀਆਂ ਹੁੰਦੀਆਂ ਨਾ। ਵੇਖੋ, ਕਈਆਂ ਨੂੰ ਹੁਣ ਆਪਣੇ ਬਰਲ ਦਾ ਨਹੀਂ ਪਤਾ ਹੁੰਦਾ, ਬਰਲ, ਬਰਲ ਕੀ ਹੁੰਦਾ ਵਾ। ਦੱਸਣਾ ਪਊਗਾ ਨਾ ਬਰਲ ਕਿਹਨੂੰ ਕਹਿੰਦੇ ਨੇ। ਬਰਲ ਮੀਨਜ਼ ਕਮਲਾਪਨ, ਝੱਲਾਪਨ। ਹੁਣ ਪਾਤਸ਼ਾਹ ਕਹਿੰਦੇ ਭਾਈ ਇਹ ਪੀਣ ਦੇ ਨਾਲ ਕੀ ਹੁੰਦਾ? ਮੱਤ ਵੀ ਦੂਰ ਹੋ ਜਾਂਦੀ ਆ ਤੇ ਬੰਦੇ ਵਿੱਚ ਕਮਲਾਪਨ ਆ ਜਾਂਦਾ, ਝੱਲਾਪਨ ਆ ਜਾਂਦਾ। ਕਈ ਵਾਰੀ ਆਪਾਂ ਵੇਖਿਆ ਨਾ, ਬੰਦਾ ਸ਼ਰਾਬ ਪੀਤੀ ਦੇ ਵਿੱਚ ਗਲਤੀ ਕਰ ਲੈਂਦਾ ਤੇ ਜਦੋਂ ਫਿਰ ਲੱਥ ਜਾਂਦੀ ਹੈ, ਫਿਰ ਮਾਫੀਆਂ ਮੰਗਦਾ ਫਿਰਦਾ। ਆਖੋ ਸਤਨਾਮ। ਪਹਿਲਾਂ ਪੀ ਲੈਂਦਾ, ਫਿਰ ਗਲਤੀ ਕਰ ਲੈਂਦਾ, ਫਿਰ ਜਦੋਂ ਲੱਥ ਜਾਂਦੀ ਫਿਰ ਮਾਫੀਆਂ ਮੰਗਦਾ। ਜਦੋਂ ਝੱਲਾਪਨ ਆ ਗਿਆ, ਪੀ ਲਈ, ਫਿਰ ਕਈ ਵਾਰੀ ਪਤਾ ਨਹੀਂ ਲੱਗਦਾ ਵੀ ਮਾਂ, ਭੈਣ, ਬੱਚੀ ਸਾਰਿਆਂ ਨਾਲ ਲੜਾਈ ਕਰਦਾ ਫਿਰ।
ਮਾਂ ਨੂੰ ਵੀ ਕਈ ਵਾਰੀ ਮਾੜਾ ਚੰਗਾ ਬੋਲ ਦਿੰਦਾ, ਭੈਣ ਨੂੰ ਵੀ ਬੋਲ ਦਿੰਦਾ, ਧੀ ਨੂੰ ਵੀ ਬੋਲ ਦਿੰਦਾ। ਤੇ ਕਈ ਵਾਰੀ ਪੀਣ ਵਾਲੇ ਤੇ ਬਹੁਤੇ ਘਰ ਵਾਲੀ ਨਾਲ ਤੇ ਫਿਰ ਲੜਾਈ ਹੁੰਦੀ ਹੁੰਦੀ ਹੈ, ਪੱਕਾ ਹੀ ਆ, ਪਤਨੀ ਨਾਲ ਤਾਂ। ਬਹੁਤੇ ਘਰ ਟੁੱਟਦੇ ਵੇਖੇ ਇਸ ਗੱਲ ਤੋਂ। ਕਮਲਾਪਨ ਆ ਗਿਆ ਨਾ, ਝੱਲਾਪਨ ਆ ਗਿਆ। ਪਾਤਸ਼ਾਹ ਨੇ ਸਾਨੂੰ ਵਰਜ ਦਿੱਤਾ ਇਸ ਚੀਜ਼ ਤੋਂ। ਕਈ ਨੁਕਸਾਨ ਆ, ਇੱਕ ਨਹੀਂ। ਆਪਾਂ ਪਰਸੋਂ ਦੇ ਦੀਵਾਨਾਂ ਵਿੱਚ ਵੀ ਬੇਨਤੀ ਕੀਤੀ ਸੀ, ਐਕਸੀਡੈਂਟਾਂ ਦੇ ਕਾਰਨ, ਇਹਦੇ ਤੋਂ, ਐਕਸੀਡੈਂਟਾਂ ਦੇ ਕਾਰਨ, ਲੜਾਈਆਂ ਝਗੜੇ, ਜਦੋਂ ਪੀਤੀ ਹੋਵੇ ਤਾਂ ਫਿਰ ਵੇਖਿਆ ਲੜਾਈਆਂ ਹੁੰਦੀਆਂ ਨੇ। ਆਹ ਪੈਲਸਾਂ ਦੇ ਵਿੱਚ ਆਪਾਂ ਕਿੰਨੀ ਵਾਰੀ ਖਬਰਾਂ ਸੁਣੀਆਂ ਵੀ ਗੋਲੀ ਚੱਲ ਗਈ। ਜਦੋਂ ਪੀ ਲਈ, ਫੁਕਰਾਪਨ ਆ ਗਿਆ, ਝੱਲਾਪਨ ਆ ਗਿਆ, ਕਮਲਾਪਨ ਆ ਗਿਆ। ਗੁਰੂ ਸਾਹਿਬ ਵੇਖੋ, ਆਪਾਂ ਨਾ ਕੱਲ੍ਹ ਬੇਨਤੀ ਕਰਦੇ ਸੀ ਵੀ ਹੋ ਸਕਦਾ ਕਿਸੇ ਹੋਰ ਧਰਮ ਦੇ ਬੰਦੇ ਨੇ ਨਾ ਦੱਸਿਆ ਹੋਵੇ, ਪਰ ਸਾਡੇ ਗੁਰੂ, ਗੁਰੂ ਗ੍ਰੰਥ ਸਾਹਿਬ, ਸਾਡੇ ਸਮਰੱਥ ਗੁਰੂ ਸਾਨੂੰ ਤੇ ਲਿਖਤੀ ਰੂਪ ਵਿੱਚ ਪਾਤਸ਼ਾਹ ਜੀ ਦੇ ਗਏ ਨੇ ਲਿਖ ਕੇ ਕਿ ਤੂੰ ਆਪਣੇ ਜੀਵਨ ਵਿੱਚ ਕੀ ਕਰਨਾ ਤੇ ਕੀ ਨਹੀਂ ਕਰਨਾ। ਆਖੋ ਸਤਿਨਾਮ। ਸਾਨੂੰ ਤਾਂ ਲਿਖਤੀ ਰੂਪ ਵਿੱਚ ਦੇ ਗਏ ਵੀ ਤੂੰ ਕੀ ਕਰਨਾ ਤੇ ਕੀ ਨਹੀਂ ਕਰਨਾ, ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ ਜਾਣਾ, ਸਭ ਕੁਝ, ਕੀ ਖਾਣਾ, ਕੀ ਨਹੀਂ ਖਾਣਾ, ਕੀ ਪਾਉਣਾ, ਕੀ ਨਹੀਂ ਪਾਉਣਾ, ਇਹ ਸਭ ਕੁਝ ਪਾਤਸ਼ਾਹ ਸਾਨੂੰ ਲਿਖ ਕੇ ਦੇ ਗਏ। ਆਖੋ ਸਤਿਨਾਮ। ਲਿਖਤੀ ਰੂਪ ਵਿੱਚ ਦੇ। ਹੁਣ ਪਾਤਸ਼ਾਹ ਵੇਖੋ, ਉਹਦੇ ਨਾਲ, ਪੀਣ ਦੇ ਨਾਲ ਲੜਾਈਆਂ ਝਗੜੇ, ਆਪਾਂ ਬੇਨਤੀ, ਫਿਰ ਘੜੀ ਦਾ ਘੁੱਸਿਆ ਬੰਦਾ ਜਿਵੇਂ ਕਹਿੰਦੇ ਨਾ 100 ਕੋਹ ਤੇ ਜਾ ਪੈਂਦਾ, ਕਹਾਵਤ ਆ ਨਾ ਇੱਕ। ਫਿਰ ਪੀਤੀ ਸੀ, ਗੋਲੀ ਚੱਲ ਗਈ, ਬੰਦਾ ਮਰ ਗਿਆ, 20 ਸਾਲ ਸਜ਼ਾ ਹੋ ਗਈ, ਚਲੇ ਗਿਆ 100 ਕੋਹ ਤੇ, ਭੁਗਤਣੀ ਤੇ ਪੈਣੀ ਆ ਨਾ। ਤੇ ਪਾਤਸ਼ਾਹ ਤੇ ਵੇਖੋ ਬਾਣੀ ਅੰਦਰ ਸਨ, ਏਕ ਨਿਮਖ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਹੈ। ਪਾਤਸ਼ਾਹ ਕਹਿੰਦੇ ਭਾਈ ਇੱਕ ਘੜੀ ਦੇ ਸਵਾਦ ਪਿੱਛੇ ਕਰੋੜਾਂ ਦਿਨ ਦੁੱਖ ਭੋਗਣਾ ਪਵੇਗਾ। ਆਖੋ ਸਤਿਨਾਮ। ਏਦਾਂ ਵੀ ਪਾਤਸ਼ਾਹ ਕਹਿ ਰਹੇ ਨੇ। ਮੇਰੇ ਮਾਲਕ ਜੀ ਸਾਨੂੰ ਕੀ ਸਮਝਾਉਂਦੇ ਨੇ ਫਿਰ? ਕਹਿੰਦੇ ਭਾਈ ਨਾ ਜਿਤ ਪੀਤੈ ਮਤ ਦੂਰ ਹੋਏ। ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ। ਸਪਸ਼ਟ ਹੀ ਆ ਨਾ। ਮੈਂ ਨਾ ਮਾਲਵੇ ਦੇ ਵਿੱਚ ਇੱਕ ਵਾਰੀ ਕਥਾ ਕਰਨ ਵਾਸਤੇ ਗਿਆ, ਕੁਦਰਤੀ ਸ਼ਬਦ ਆ ਗਿਆ। ਤੇ ਹੁਣ ਪਿੰਡਾਂ ਥਾਵਾਂ ਦੇ ਵਿੱਚ ਬੀਬੀਆਂ ਵਿਚਾਰੀਆਂ ਬਥੇਰਾ ਡੱਕਦੀਆਂ ਘਰ ਵਾਲਿਆਂ ਨੂੰ ਵੀ ਨਾ ਪੀਆ ਕਰ, ਨਾ ਡੱਫਿਆ ਕਰ, ਪਰ ਕਿੱਥੇ ਹਟਦੇ ਆ ਨਾ। ਤੇ ਜਦੋਂ ਕਿਤੇ ਇਦਾਂ ਕਥਾ ਕੀਤੀ ਜਿਵੇਂ ਆਪਾਂ ਹੁਣ ਕਰ ਰਹੇ ਹਾਂ, ਤੇ ਉਹ ਬੀਬੀ ਕਹਿੰਦੀ ਆਪਣੇ ਘਰ ਵਾਲੇ ਨੂੰ, ਕਹਿੰਦੀ, ਵੇਖ ਲਾ ਬਾਬਾ ਵੀ ਕਹਿੰਦਾ ਵੀ ਨਾ ਪੀਆ ਕਰੋ, ਇਹਦੇ ਨਾਲ ਕਮਲਾ ਹੋ ਜਾਂਦਾ ਬੰਦਾ, ਝੱਲਾਪਣ ਹੋ ਜਾਂਦਾ। ਉਹ ਸਵੇਰੇ ਮੇਰੇ ਕੋਲ ਆ ਗਿਆ, ਕਹਿੰਦਾ, ਬੀਬੀ ਭਰਾਵਾ, ਕਹਿੰਦਾ, ਬਾਬਾ ਜੀ ਤੁਸੀਂ ਇਹ ਗੱਲ ਨਾ, ਸ਼ਰਾਬ ਵਾਲੀ ਗੱਲ ਨਾ ਕਰਿਆ ਕਰੋ, ਕਹਿੰਦਾ ਹੋਰ ਜੋ ਮਰਜ਼ੀ ਕਰ ਲਿਆ ਕਰੋ। ਕਹਿੰਦਾ ਸ਼ਰਾਬ ਵਾਲੀ ਨਾ ਗੱਲ ਕਹਿੰਦਾ ਕਰਿਆ ਕਰੋ, ਕਹਿੰਦਾ ਵੀ ਅੱਗੇ ਬੀਬੀਆਂ ਸਾਨੂੰ ਕਹਿੰਦਾ ਅੱਗੇ ਨਹੀਂ ਪੀਣ ਦਿੰਦੀਆਂ, ਤੁਸੀਂ ਵੀ ਕਹਿੰਦਾ ਉਹਨਾਂ ਨਾਲ ਰਲ ਗਏ ਆ। ਗੁਰਮੁਖ ਪਿਆਰਿਓ ਵੇਖੋ, ਭੈਣਾਂ, ਮਾਤਾਵਾਂ, ਬੀਬੀਆਂ ਬਹੁਤ ਉਹਨਾਂ ਨੂੰ ਦੁੱਖ ਹੈ। ਉਹ ਬੀਬੀਆਂ ਭੈਣਾਂ ਜਿਹੜੀਆਂ ਸਮਝਦਾਰ ਨੇ, ਕੁਝ ਇਦਾਂ ਦੀਆਂ ਵੀ ਨੇ, ਕੁਝ ਮਾਫ ਕਰਨਾ ਜੇ ਮੇਰੀਓ ਭੈਣੋ, ਕੁਝ ਆਪ ਵੀ ਪੀਂਦੀਆਂ ਨੇ, ਆਖੋ ਸਤਨਾਮ। ਬਹੁਤ ਨੇ ਇਦਾਂ ਦੀਆਂ ਸਮਾਜ ਅੰਦਰ ਜਿਹੜੀਆਂ ਔਰਤਾਂ ਵੀ ਪੀਂਦੀਆਂ ਨੇ। ਇੱਕ ਇੱਥੇ ਨਕੋਦਰ ਦੀ ਧਰਤੀ ਤੇ ਇੱਕ ਭੈਣ ਆ, ਮੈਂ ਤੇ ਭੈਣ ਸ਼ਬਦ ਹੀ ਵਰਤਦਾ ਹੁੰਨਾ, ਤੇ ਉਹ ਘਰ ਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਕੀਤਾ ਹੁੰਦਾ ਤੇ ਉਹ ਦੋਵੇਂ ਜੀ ਸ਼ਰਾਬ ਪੀਂਦੇ ਸੀਗੇ, ਦੋਵੇਂ ਜੀ ਸ਼ਰਾਬ ਪੀਂਦੇ ਤੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼। ਉਹ ਜਦੋਂ ਸਾਨੂੰ ਪਤਾ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਆ ਤੇ ਦਾਰੂ ਵੀ ਪੀਂਦੇ ਆ, ਗੁਰਮੁਖ ਪਿਆਰਿਓ, ਫਿਰ ਅਸੀਂ ਜਿਵੇਂ ਹੋਰ ਗੁਰਮੁਖ ਪਿਆਰੇ ਸਿੰਘ ਨਾਲ ਲੈ ਕੇ ਪ੍ਰਬੰਧਕ ਵੀਰ ਸੂਝਵਾਨ ਤੇ ਗੁਰੂ ਸਾਹਿਬ ਜੀ ਦਾ ਸਰੂਪ ਤੇ ਅਸੀਂ ਫਿਰ ਗੁਰਦੁਆਰਾ ਸਾਹਿਬ ਲੈ ਆਏ ਵੀ ਤੁਸੀਂ ਹਟਣਾ ਤੇ ਹੈ ਨਹੀਂਗਾ, ਡੱਫਣੀ ਤੇ ਤੁਸੀਂ ਹੈਗੀ ਹੈਗੀ ਆ, ਤੇ ਪਰ ਗੁਰੂ ਸਾਹਿਬ ਦੀ ਬੇਅਦਬੀ ਨਹੀਂ ਅਸੀਂ ਹੋਣ ਦੇਣੀ ਵੀ ਗੁਰੂ ਸਾਹਿਬ ਦਾ ਸਰੂਪ ਅਸੀਂ ਗੁਰਦੁਆਰਾ ਸਾਹਿਬ ਲੈ ਜਾਣਾ। ਫਿਰ ਮਤਲਬ ਬਹੁਤ ਭੈਣਾਂ ਵੀ ਜਿਹੜੀਆਂ ਨੇ, ਔਰਤਾਂ ਵੀ, ਉਹ ਵੀ ਹੁਣ ਇੱਧਰਲੇ ਪਾਸੇ ਚੱਲ ਪਈਆਂ। ਮੇਰੇ ਪਾਤਸ਼ਾਹ ਜੀ ਕਹਿੰਦੇ, ਨਾ ਭਾਈ, ਜੇ ਸੋਹਣਾ ਜੀਵਨ, ਸੁਚੱਜਾ ਜੀਵਨ, ਵਧੀਆ ਜੀਵਨ ਬਣਾਉਣਾ ਤੇ ਪਾਤਸ਼ਾਹ ਕਹਿੰਦੇ ਭਾਈ ਇਹ ਨਾ ਪੀ। ਆਖੋ ਸਤਨਾਮ। ਵੇਖੋ ਕਿੱਡੇ ਸਪਸ਼ਟ ਜਿਹੇ ਅੱਖਰਾਂ ਵਿੱਚ ਪਾਤਸ਼ਾਹ ਨੇ ਸਾਨੂੰ ਸਮਝਾਉਣਾ ਕੀਤਾ, ਜਿਤ ਪੀਤੈ ਮਤ ਦੂਰ ਹੋਏ, ਜਿਹਦੇ ਪੀਣ ਦੇ ਨਾਲ ਮਤ ਦੂਰ ਹੁੰਦੀ ਹੈ। ਮੈਂ ਇੱਕ ਬੇਨਤੀ ਹੋਰ ਕਰ ਦੇਵਾਂ, ਦੇਖੋ ਆਪਣੇ ਵੀਰ ਸੁਣ ਰਹੇ ਤੁਸੀਂ ਸਾਰੇ ਨੇ।
ਵੇਖੋ, ਜਦੋਂ ਆਪਾਂ ਨਾ ਕਈ ਵਾਰੀ ਸ਼ਰਾਬ ਦੀ ਗੱਲ ਕਰਦੇ ਆ ਤੇ ਜਿਹੜਾ ਸ਼ਰਾਬੀ ਬੰਦਾ ਹੁੰਦਾ ਨਾ, ਉਹਨੂੰ ਨਹੀਂ ਚੰਗੀ ਲੱਗਦੀ। ਤੇ ਜਿੱਦਣ ਆਪਾਂ ਗੱਲ ਕਰਨੀ ਤੰਬਾਕੂ ਦੀ, ਕਿਉਂਕਿ ਗੁਰਬਾਣੀ ਦੇ ਅੰਦਰ ਲਿਖਿਆ ਨਾ, ਪਾਨ ਸੁਪਾਰੀ ਖਾਤੀਆਂ ਮੁਖ ਬੀੜੀਆਂ ਲਾਈਆਂ, ਤੰਬਾਕੂ ਤੋਂ ਵੀ ਵਰਜਿਆ ਪਾਤਸ਼ਾਹ ਨੇ। ਤੇ ਉਦੋਂ ਜਿਹੜੇ ਬੰਦੇ ਤੰਬਾਕੂ ਖਾਣ ਵਾਲੇ ਨੇ, ਉਹਨਾਂ ਨੂੰ ਕਿਹੜੇ ਚੰਗੀ ਲੱਗਣੀ ਆ? ਬੀੜੀਆਂ ਪੀਣ ਵਾਲਿਆਂ ਨੂੰ ਕਿਤੇ ਚੰਗੀ ਲੱਗਣੀ ਆ? ਉਹ ਵਿਰੋਧੀ ਹੋ ਜਾਂਦੇ ਨੇ। ਕਿਹਦੇ? ਗ੍ਰੰਥੀ ਦੇ। ਉਹਨਾਂ ਦੀ ਸੋਚ ਕਿੱਦਾਂ ਦੀ ਹੁੰਦੀ ਆ? ਕੁੱਤੇ ਵਾਲੀ ਸੋਚ ਹੁੰਦੀ ਆ। ਕਿਉਂਕਿ ਕੁੱਤੇ ਨੂੰ ਵੇਖੋ ਤੁਸੀਂ ਨਾ, ਕਿਤੇ ਸੋਟੀ ਮਾਰੋਗੇ ਨਾ ਕੁੱਤੇ ਨੂੰ, ਤੇ ਕੁੱਤਾ ਸੋਟੀ ਨੂੰ ਮੂੰਹ 'ਚ ਪਾਉਂਦਾ। ਸੋਟੀ ਦਾ ਤੇ ਕੋਈ ਕਸੂਰ ਨਹੀਂ। ਕੁੱਤੇ ਨੂੰ ਸੋਟੀ ਮਾਰੋਗੇ ਨਾ ਤੁਸੀਂ ਤੇ ਕੁੱਤਾ ਸੋਟੀ ਮੂੰਹ 'ਚ ਪਾ ਲੂ, ਉਹਦਾ ਤੇ ਕੋਈ ਕਸੂਰ ਨਹੀਂ। ਕਸੂਰ ਕਿਹਦਾ? ਮਾਰਨ ਵਾਲੇ ਦਾ। ਹੁਣ ਅਸੀਂ ਤੇ ਗੁਰਬਾਣੀ ਗੁਰੂ ਸਾਹਿਬ ਪੜ੍ਹ ਕੇ ਸੁਣਾ ਰਹੇ ਨਾ ਗੁਰੂ ਸ਼ਬਦ, ਸਾਡਾ ਕੀ ਕਸੂਰ ਹੈ ਭਾਈ? ਹੁਣ ਲਿਖਿਆ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੰਦਰ ਆ ਨਾ, ਜਿਹਨੂੰ ਤੂੰ ਵੀ ਨਤਮਸਤਕ ਹੁੰਨਾ, ਜਿਹਨੂੰ ਤੂੰ ਵੀ ਕਹਿੰਦਾ ਵੀ ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ। ਆਖੋ ਸਤਨਾਮ। ਜਾਂ ਤੂੰ ਕਹਿ ਵੀ ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੀ ਨਹੀਂ। ਆਖੋ ਸਤਨਾਮ। ਮੇਰੇ ਪਾਤਸ਼ਾਹ ਕਹਿੰਦੇ, ਜੇ ਤੂੰ ਆਪਣਾ ਗੁਰੂ ਮੰਨਦਾ, ਫਿਰ ਗੁਰੂ ਦੀ ਮੰਨ। ਜੇ ਗੁਰੂ ਨੂੰ ਗੁਰੂ ਮੰਨਦਾ ਨਾ ਵੀ ਮੇਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਫਿਰ ਗੁਰੂ ਦੀ ਮੰਨਣਾ ਵੀ ਕਰ। ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਭਾਈ, ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਨਈ, ਖਸਮੋਂ ਧੱਕੇ ਖਾਏ। ਇਹ ਪੀਣ ਦੇ ਨਾਲ ਪਾਤਸ਼ਾਹ ਕਹਿੰਦੇ ਆਪਣੇ ਤੇ ਪਰਾਏ ਦੀ ਪਛਾਣ ਨਹੀਂ ਰਹਿੰਦੀ। ਆਖੋ ਸਤਨਾਮ। ਆਪਣਾ ਪਰਾਇਆ ਨਾ ਪਛਾਣਈ, ਆਪਣੇ ਤੇ ਪਰਾਏ ਦੀ ਪਛਾਣ ਹੀ ਖਤਮ ਹੋ ਜਾਂਦੀ ਹੈ। ਇਹ ਪੀਣ ਦੇ ਨਾਲ ਜਦੋਂ ਬੰਦਾ ਹੀ ਕਮਲਾ ਹੋ ਗਿਆ, ਫਿਰ ਆਪਣੇ ਪਰਾਏ ਦੀ ਪਛਾਣ ਕੀ ਰਹਿਣੀ ਹੈ? ਆਪਣਾ ਪਰਾਇਆ ਨਾ ਪਛਾਣਈ, ਪਾਤਸ਼ਾਹ ਕਹਿੰਦੇ ਖਸਮੋਂ ਧੱਕੇ ਖਾਏ। ਕਹਿੰਦੇ ਖਸਮ ਦੇ ਘਰ ਚੋਂ ਵੀ ਫਿਰ ਧੱਕੇ ਮਿਲਦੇ ਨੇ। ਆਖੋ ਸਤਨਾਮ। ਸੁਣਿਓ, ਜਿਤ ਪੀਤੈ ਖਸਮ ਵਿਸਰੈ। ਇਹ ਪੀਣ ਦੇ ਨਾਲ ਕੀ ਹੋਵੇਗਾ? ਜਿਤ ਪੀਤੈ ਖਸਮ ਵਿਸਰੈ, ਮਾਲਕ ਵਿਸਰ ਜਾਂਦਾ, ਖਸਮ ਵਿਸਰ ਜਾਂਦਾ। ਤੇ ਪਾਤਸ਼ਾਹ ਕਹਿੰਦੇ ਫਿਰ ਦਰਗਹਿ ਮਿਲੈ ਸਜਾਏ। ਦਰਗਾਹ ਦੇ ਵਿੱਚ ਪਾਤਸ਼ਾਹ ਕਹਿੰਦੇ ਭਾਈ ਸਜ਼ਾ ਮਿਲੂਗੀ। ਆਖੋ ਸਤਨਾਮ। ਜੇ ਤੂੰ ਨਾ ਨਾ ਗੁਰੂ ਦਾ ਆਖਾ ਮੰਨਿਆ ਤੇ ਖਸਮ ਤੇ ਵਿਸਰਨਾ ਹੀ ਹੈ। ਪਾਤਸ਼ਾਹ ਕਹਿੰਦੇ ਦਰਗਾਹ ਦੇ ਵਿੱਚ ਵੀ ਸਜ਼ਾ ਮਿਲਣੀ ਹੈ ਭਾਈ, ਦੇਖ ਲਾ।
ਜਿਤ ਪੀਤੇ, ਇਹਨੂੰ ਪੀਣ ਦੇ ਨਾਲ ਦਰਗਾਹ ਦੇ ਵਿੱਚ ਸਜ਼ਾਵਾਂ ਮਿਲਣਗੀਆਂ। ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ, ਤਨ ਪੀੜਿਆ ਜਾਣਾ ਭਾਈ। ਇਹੋ ਜਿਹੇ ਪਦਾਰਥ ਨਾ ਛਕ, ਨਾ ਖਾ, ਜਿਹਦੇ ਨਾਲ ਤੇਰਾ ਤਨ ਪੀੜਿਆ ਜਾਵੇ। ਤਨ ਪੀੜਿਆ ਜਾਵੇਗਾ, ਜਮਦੂਤ ਸਜ਼ਾਵਾਂ ਦੇਣਗੇ। ਆਖੋ ਸਤਨਾਮ। ਤੇ ਕਿੱਡੇ ਪਿਆਰੇ ਤਰੀਕੇ ਨਾਲ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਜਿਤ ਪੀਤੈ ਖਸਮ ਵਿਸਰੈ, ਦਰਗਹਿ ਮਿਲੈ ਸਜਾਏ। ਝੂਠਾ ਮਦ ਮੂਲ ਨਾ ਪੀਚਈ। ਕਹਿੰਦੇ ਭਾਈ ਇਹ ਮਦ, ਮਦ ਨਹੀਂ ਜੀ ਸ਼ਰਾਬ, ਕਹਿੰਦੇ ਭਾਈ ਇਹ ਝੂਠਾ ਮਦ, ਝੂਠੀ ਸ਼ਰਾਬ ਨਾ ਪੀ। ਆਖੋ ਸਤਨਾਮ। ਝੂਠਾ ਮਦ ਮੂਲ ਨਾ ਪੀਚਈ। ਭਾਈ ਇਹ ਝੂਠੀ ਐ, ਇਹਨੂੰ ਨਾ ਪੀਣਾ ਕਰ। ਜੇ ਕਾ ਪਾਰ ਵਸਾਏ। ਕਹਿੰਦੇ ਭਾਈ ਇਹਨੇ ਤੇਰਾ ਸਾਥ ਨਹੀਂ ਦੇਣਾ, ਇਹਨੇ ਤੈਨੂੰ ਪਾਰ ਕਿਨਾਰੇ ਨਹੀਂ ਲਾਉਣਾ। ਕਹਿੰਦੇ ਭਾਈ ਇਹ ਝੂਠੀ ਐ, ਇਹ ਤੇਰਾ ਸਾਥ ਦੇਣ ਵਾਲੀ ਨਹੀਂ, ਇਹਦਾ ਨਸ਼ਾ ਸਦਾ ਨਹੀਂ ਰਹਿਣਾ, ਇਹਦਾ ਨਸ਼ਾ ਕੁਝ ਪਲ ਵਾਸਤੇ, ਕੁਝ ਸਮੇਂ ਵਾਸਤੇ ਆ। ਆਖੋ ਸਤਨਾਮ। ਇਸ ਕਰਕੇ ਭਾਈ ਪੀਣੀ ਹੈ ਤੇ ਗਿਆਨ ਦੀ ਦਾਰੂ ਪੀ। ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਸੁਣਿਆ ਸੀ ਨਾ, ਗਿਆਨ ਦਾ ਦਾਰੂ, ਗਿਆਨ ਦੀ, ਉਹ ਪੀਣਾ ਕਰ ਜਿਹਦੇ ਨਾਲ ਤੇਰਾ ਲੋਕ ਪਰਲੋਕ ਸਵਾਰਿਆ ਜਾਵੇਗਾ। ਗੁਰਮੁਖ ਪਿਆਰਿਓ, ਭਾਗਾਂ ਵਾਲੇ ਆ, ਸਤਿਗੁਰਾਂ ਦੀ ਬਾਣੀ ਗੁਰੂ ਕੋਲੇ ਆਣ ਕੇ ਸਾਨੂੰ ਹੀਰੇ ਮੋਤੀ ਗਿਆਨ ਪ੍ਰਾਪਤ ਹੁੰਦਾ। ਲੜੀਵਾਰ ਜਦੋਂ ਆਪਾਂ ਕਥਾ ਵਿਚਾਰ ਕਰਦੇ ਹਾਂ ਨਾ, ਤੇ ਗੁਰਮੁਖ ਪਿਆਰਿਓ, ਉਹਦੇ ਵਿੱਚੋਂ ਇਲਾਹੀ ਮੋਤੀ ਲੱਭਦੇ ਨੇ, ਇਲਾਹੀ ਹੀਰੇ ਮੋਤੀ ਮਿਲਦੇ ਨੇ ਆਪਾਂ ਨੂੰ, ਜਿਹਦਾ ਕਰਕੇ ਸਾਡਾ ਜੀਵਨ ਸਵਾਰਿਆ ਜਾਵੇਗਾ। ਕਿਉਂਕਿ ਬਹੁਤ ਜ਼ਰੂਰੀ ਹੈ ਸਮੇਂ ਮੁਤਾਬਕ ਗੱਲ ਕਰਨੀ। ਪੁਰਾਣੀਆਂ ਸਾਖੀਆਂ ਕਹਾਵਤਾਂ ਸੁਣਾ ਕੇ ਆਪਾਂ ਘਰ ਨੂੰ ਚਲੇ ਜਾਵਾਂਗੇ, ਜਿਹ 'ਚੋਂ ਕੁਝ ਸਿੱਖਿਆ ਹੀ ਨਾ ਮਿਲੀ, ਫਿਰ ਫਾਇਦਾ ਕੀ ਹੋਇਆ? ਫਿਰ ਲਾਹਾ ਕੀ ਹੋਇਆ? ਫਾਇਦਾ ਕੀ ਕੋਈ ਨਾ ਹੋਇਆ। ਗੱਲ ਤੇ ਸਮੇਂ ਦੀ ਏ, ਗੱਲ ਮੌਕੇ ਦੀ ਏ, ਗੱਲ ਟਾਈਮ ਦੀ, ਇਸ ਵਕਤ ਦੀ ਗੱਲ ਕਰਨੀ ਚਾਹੀਦੀ ਏ। ਜਦੋਂ ਵੇਖੋ ਬੱਚਾ ਨਾ, ਸਿਆਣੇ ਕਹਿੰਦੇ ਆ, ਜਦੋਂ ਬੱਚੇ ਨੂੰ ਸਮਝਾਉਣਾ ਹੋਵੇ ਨਾ, ਤੇ ਬੱਚਾ ਮੌਕੇ ਤੇ ਗਲਤੀ ਕਰੇ ਤੇ ਉਹਨੂੰ ਮੌਕੇ ਤੇ ਬੱਚੇ ਨੂੰ ਝਿੜਕ ਮਾਰ ਦਿਓ, ਬੱਚਾ ਸਮਝ ਜਾਊਗਾ ਵੀ ਮੈਨੂੰ ਇੱਥੋਂ ਟੋਕਿਆ।
ਮੌਕੇ ਤੇ ਬੱਚੇ ਨੂੰ ਕਹਿ ਦਿਓ। ਇਸੇ ਤਰ੍ਹਾਂ ਕੁੱਤਾ, ਜਦੋਂ ਘਰ ਦੇ ਵਿੱਚ ਆਪਾਂ ਕੂਕਰ ਰੱਖਦੇ ਆ ਨਾ, ਜਦੋਂ ਜੂਠੇ ਭਾਂਡੇ 'ਚ ਮੂੰਹ ਪਾਵੇ ਤੇ ਉਹਨੂੰ ਮੌਕੇ ਤੇ ਉਹਦੇ ਮਾੜੀ ਜਿਹੀ ਸੋਟੀ ਲਾ ਦਿਓ, ਛਮਕ, ਉਹ ਸਮਝ ਜਾਊਗਾ ਵੀ ਇੱਥੋਂ ਮੈਨੂੰ ਮਾਰ ਪੈਂਦੀ ਆ, ਇਹ ਨਹੀਂ ਕਰਨਾ ਕੰਮ। ਤੇ ਜੇ ਹੁਣ ਕੁੱਤੇ ਨੇ ਮੂੰਹ ਅੱਜ ਪਾਇਆ, ਕੁੱਟੀ ਉਹਨੂੰ ਆਪਾਂ 4 ਦਿਨ ਠਹਿਰ ਕੇ ਜਾਈਏ, ਉਹਨੂੰ ਪਤਾ ਲੱਗੂਗਾ? ਬੱਚੇ ਨੇ ਗਲਤੀ ਅੱਜ ਕੀਤੀ ਆ, ਚਪੇੜਾਂ ਉਹਦੇ 4 ਦਿਨ ਠਹਿਰ ਕੇ ਮਾਰੀ ਜਾਈਏ, ਉਹਦਾ ਕੀ ਫਾਇਦਾ? ਸਮੇਂ ਮੁਤਾਬਕ ਗੱਲ ਕਰਨੀ, ਮੌਕੇ ਤੇ ਗੱਲ ਕਰਨੀ, ਅੱਜ ਦੇ ਮੁਤਾਬਕ ਗੱਲ ਕਰਨੀ ਪ੍ਰਚਾਰਕ ਦਾ ਫਰਜ਼ ਬਣਦਾ, ਪ੍ਰਚਾਰਕ ਦਾ ਵੀ ਤੇ ਪ੍ਰਬੰਧਕਾਂ ਦਾ ਵੀ, ਕਿਉਂਕਿ ਇਹ ਸਮਾਂ ਦੋਨਾਂ ਦੇ ਨਾਲ ਹੀ ਚੱਲਦਾ। ਇਸ ਕਰਕੇ ਦੋ ਟਾਇਰਾਂ ਤੋਂ ਬਗੈਰ ਗੱਡੀ ਨਹੀਂ ਚੱਲਦੀ, ਵਾਹਨ ਨਹੀਂ ਚੱਲਦਾ। ਇਸ ਕਰਕੇ ਬੈਲੈਂਸ ਦੋ ਨਾਲ ਹੀ ਬਣਦਾ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸ਼ਹੀਦੀ ਦਿਹਾੜੇ ਚੱਲਦੇ ਨੇ ਗੁਰਮੁਖ ਪਿਆਰਿਓ, ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਨੇ, ਪੋਹ ਦਾ ਮਹੀਨਾ, ਇਸ ਮਹੀਨੇ ਦੇ ਵਿੱਚ ਅਨੇਕਾਂ ਹੀ ਸਾਡੇ ਸਿੰਘ ਸ਼ਹੀਦ ਹੋਏ, ਬੀਬੀਆਂ ਸ਼ਹੀਦ ਹੋਈਆਂ, ਬੱਚੇ ਸ਼ਹੀਦ ਹੋਏ। ਸੋ ਥੋੜ੍ਹਿਆਂ ਦਿਨਾਂ ਤੱਕ ਸੋ ਭਾਈ ਸਾਹਿਬ ਜੀ ਵਿਚਾਰ ਕਰਦੇ ਹਾਂ ਆਪਾਂ ਪ੍ਰਭਾਤ ਫੇਰੀ ਦਾ ਕੀ ਆ, ਜਾਂ ਅੰਮ੍ਰਿਤ ਵੇਲੇ ਦਾ ਗੁਰੂ ਘਰ ਦਾ ਹੀ ਸਤ ਸੰਗਤ ਦਾ ਸਮਾਂ ਬਣਿਆ, ਫਿਰ ਆਪਾਂ ਇੱਥੇ ਬੈਠ ਕੇ ਅੰਮ੍ਰਿਤ ਵੇਲੇ ਸਤ ਸੰਗਤ ਜਿਹੜੀ ਕਰਿਆ ਕਰਾਂਗੇ, ਉਹਦੇ ਵਿੱਚ ਆਪਾਂ ਇਤਿਹਾਸ ਨਾਲ ਸਾਂਝ ਪਾਵਾਂਗੇ। ਸੋ ਆਈਆਂ ਸੰਗਤਾਂ ਦਾ ਧੰਨਵਾਦ, ਹੋਈਆਂ ਗਲਤੀਆਂ ਦੀ ਖਿਮਾ। ਪਾਤਸ਼ਾਹ ਦੇ ਚਰਨਾਂ ਅੰਦਰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।